ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬਾਬਾ ਬਖਸ਼ੀਸ਼ ਸਿੰਘ ਜਿਹੜਾ ਕਹਿੰਦਾ ਮੈਨੂੰ ਗੌਰਮੈਂਟ ਬੰਬਾਂ ਵਾਲੀ ਮਸ਼ੀਨ ਕਹਿੰਦੇ ਆ, ਤੇ ਇੱਕ ਸਿਮਰਨਜੋਤ ਮੱਕੜ ਜਿਹੜਾ ਵਧੀਆ ਪੱਤਰਕਾਰ ਵੀ ਹੈ, ਬਹੁਤ ਵੱਡੇ ਵੱਡੇ ਪੋਡਕਾਸਟ ਉਹਦੇ ਹੁੰਦੇ ਆ ਤੇ ਇੰਟਰਵਿਊ ਬਹੁਤ ਵੱਡੀਆਂ ਵੱਡੀਆਂ ਹੁੰਦੀਆਂ ਨੇ ਉਹਦੀਆਂ। ਉਹਦੇ ਨਾਲ ਬਾਬਾ ਬਖਸ਼ੀਸ਼ ਸਿੰਘ ਦੀ ਇੱਕ ਇੰਟਰਵਿਊ ਹੈ ਤੇ ਉਹਦੇ ਵਿੱਚ ਸਿਮਰਨਜੋਤ ਮੱਕੜ ਜਿਹੜਾ ਉਹ ਸਵਾਲ ਕਰਦਾ ਹੈ ਬਖਸ਼ੀਸ਼ ਸਿੰਘ ਨੂੰ ਕਿ ਜਿਹੜੇ ਤੁਸੀਂ ਬੱਸਾਂ ਵਿੱਚੋਂ ਕੱਢ ਕੇ, ਟ੍ਰੇਨ ਵਿੱਚੋਂ ਕੱਢ ਕੇ ਹਿੰਦੂ ਮਾਰੇ ਸੀ, ਉਹ ਘਟਨਾ ਹੋਈ ਹੈ ਕਿ ਨਹੀਂ ਹੋਈ? ਇਹ ਇੰਟਰਵਿਊ ਪਈ ਹੈ ਬਾਬਾ ਬਖਸ਼ੀਸ਼ ਸਿੰਘ ਦਾ। ਤੁਸੀਂ ਹਾਵ ਭਾਵ, ਉਹਦਾ ਚਿਹਰਾ ਵੇਖਿਓ, ਕਿੱਦਾਂ ਉਹਦਾ ਮੂੰਹ ਉੱਡਿਆ ਹੋਇਆ, ਉਹ ਰੁਕ ਕੇ ਗੱਲ ਕਰਦਾ। ਅੱਜ ਦਾ ਮੈਂ ਮੂੰਹ ਕੀਤਾ, ਸ਼ੱਕ ਹੁੰਦਾ ਲੋਕਾਂ ਨੂੰ, ਤੁਸੀਂ ਵੀ ਦੇਖਿਓ। ਕਹਿੰਦਾ ਹਾਂ, ਇਹ ਘਟਨਾ ਹੋਈਆਂ ਨੇ। ਮੱਕੜ ਫੇਰ ਕਹਿੰਦਾ ਤੁਸੀਂ ਜਾਂ ਤੁਹਾਡੀ ਜਥੇਬੰਦੀ ਨੇ, ਤੁਹਾਡੇ ਗਰੁੱਪ ਨੇ ਇਹ ਕੰਮ ਕੀਤਾ। ਕਹਿੰਦਾ ਮੈਂ ਸਹੁੰ ਖਾ ਸਕਦਾ, ਮੇਰੇ ਗਰੁੱਪ ਨੇ ਇਹ ਕੰਮ ਨਹੀਂ ਕੀਤਾ, ਪਰ ਇਹ ਘਟਨਾਵਾਂ ਹੋਈਆਂ ਨੇ। ਇਹ ਖਾੜਕੂ ਜਥੇਬੰਦੀ ਦਾ ਮੈਂਬਰ ਹੈ। ਵੈਸੇ ਤਾਂ ਇਹਨੇ ਗੱਪਾਂ ਬਹੁਤ ਮਾਰੀਆਂ ਨੇ। ਜਿਹੜਾ ਲੁਧਿਆਣੇ ਬੈਂਕ ਦੇ ਵਿੱਚ 5.5 ਕਰੋੜ ਦਾ ਡਾਕਾ ਵੱਜਿਆ ਸੀ, ਉਹਦੇ ਵਿੱਚ ਕਹਿੰਦਾ ਮੈਂ ਸ਼ਾਮਲ ਸੀ। ਤੇ ਇਹਦਾ ਜਿਹੜਾ ਜਨਮ ਹੈਗਾ ਉਹ 78 ਦਾ ਹੈ ਤੇ 85 86 ਦੇ ਵਿੱਚ ਇਹਦੀ ਕਿੰਨੀ ਕੁ ਉਮਰ ਹੋਣੀ ਹੈ? ਬਹੁਤੀ ਵੱਡੀ ਉਮਰ ਨਹੀਂ ਇਹਦੀ ਹੈਗੀ। ਤੇ ਦੂਜਾ ਜਿਹੜੀਆਂ ਗੱਪਾਂ ਮਾਰਦਾ ਹੁੰਦਾ ਕਿ ਮੈਨੂੰ ਗੌਰਮੈਂਟ ਬੰਬਾਂ ਵਾਲੀ ਮਸ਼ੀਨ ਕਹਿੰਦੀ ਹੈ, ਉਹਦੇ ਵਿੱਚ ਵੀ ਕਿਤੇ ਨਾ ਕਿਤੇ ਸ਼ੱਕ ਪੈਦਾ ਹੁੰਦਾ ਕਿ ਇੰਨੀ ਇਜਾਜ਼ਤ ਗੌਰਮੈਂਟ ਇਹ ਬੋਲਣ ਦੀ ਕਿਵੇਂ ਦੇ ਸਕਦੀ ਹੈ, ਇੰਨੀ ਖੁੱਲ੍ਹ ਕਿਸੇ ਬੰਦੇ ਨੂੰ ਮੀਡੀਆ 'ਤੇ ਬੋਲਣ ਦੀ ਕਿਵੇਂ ਹੋ ਸਕਦੀ ਹੈ, ਇੱਥੋਂ ਸ਼ੱਕ ਪੈਦਾ ਹੁੰਦਾ। ਦੂਜੀ ਗੱਲ ਮੈਂ ਜਿਹੜੀ ਅੱਜ ਤੁਹਾਡੇ ਨਾਲ ਗੱਲ ਕਰ ਰਿਹਾ, ਜਿਹੜਾ ਹਿੰਦੂ ਕਮਿਊਨਿਟੀ ਦੇ ਨਾਲ ਇਹ ਗੁੰਡਾਗਰਦੀ ਹੋਈ ਹੈ ਉਸ ਵਕਤ, ਜਿਹੜੇ ਹਿੰਦੂਆਂ ਨੂੰ ਟ੍ਰੇਨਾਂ ਵਿੱਚੋਂ, ਬੱਸਾਂ ਵਿੱਚੋਂ ਕੱਢ ਕੇ ਮਾਰਿਆ ਗਿਆ, ਕਤਲੇਆਮ ਕੀਤਾ ਗਿਆ, ਕਿਉਂਕਿ ਮੈਂ ਕਾਫੀ ਸਟੋਰੀਆਂ ਮੇਰੇ ਕੋਲੇ ਆਈਆਂ ਨੇ, ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਪਰ ਜਿਹੜੀ ਇਹ ਗੱਲਬਾਤ ਮੱਕੜ ਦੇ ਨਾਲ ਹੋਈ ਹੈ ਬਾਬਾ ਬਖਸ਼ੀਸ਼ ਦੀ, ਤੇ ਇੱਥੋਂ ਕਿਤੇ ਨਾ ਕਿਤੇ ਤੁਹਾਨੂੰ ਸ਼ੱਕ ਪੈਂਦਾ ਵੀ ਇਹਨਾਂ ਲੋਕਾਂ ਨੇ ਇਹ ਕਰਤੂਤ ਕੀਤੀ ਹੈ। ਇਹਨਾਂ ਲੋਕਾਂ ਨੇ ਮਾੜੀ ਮੋਟੀ ਰੰਜਿਸ਼ ਵਾਸਤੇ ਜਾਂ ਮਾੜੀ ਮੋਟੀ ਗਲਤੀ ਵਾਸਤੇ ਲੋਕਾਂ ਦਾ ਕਤਲੇਆਮ ਕੀਤਾ, ਇਹ 'ਚ ਕੋਈ ਦੋ ਰਾਵਾਂ ਨਹੀਂ। ਇਹ ਵੀਡੀਓ ਮੇਰੇ ਕੋਲੇ ਪਈ ਹੈ, ਜਾਂ ਤੁਸੀਂ ਮੱਕੜ ਸਾਹਿਬ ਦਾ ਜਿਹੜਾ ਚੈਨਲ ਹੈਗਾ ਉਹ ਤੋਂ ਤੁਸੀਂ ਰਿਸਰਚ ਕਰਕੇ ਇੰਟਰਵਿਊ ਕੱਢ ਸਕਦੇ ਹੋ ਬਾਬਾ ਬਖਸ਼ੀਸ਼ ਸਿੰਘ ਦੀ, ਤੁਹਾਡੇ ਸਾਹਮਣੇ ਆ ਜਾਊ। ਇਹਦਾ ਤੁਸੀਂ ਚਿਹਰਾ, ਇਹਦਾ ਤੁਸੀਂ ਹਾਵ ਭਾਵ ਦੇਖਿਓ ਜਦੋਂ ਸਵਾਲ ਹੁੰਦੇ ਨੇ ਕਿ ਤੁਸੀਂ ਇਹ ਜਿਹੜੀਆਂ ਘਟਨਾਵਾਂ ਹਿੰਦੂਆਂ ਨੂੰ ਮਾਰਨ ਵਾਲੀਆਂ ਵਾਪਰੀਆਂ ਨੇ, ਤੁਸੀਂ ਕੀਤੀਆਂ ਨੇ ਜਾਂ ਇਹ ਹੋਈਆਂ ਨੇ? ਉਹ ਕਹਿੰਦਾ ਹਾਂ, ਇਹ ਹੋਈਆਂ ਨੇ। ਜਾਣੀ ਕਿ ਇਹ ਮੰਨ ਰਹੇ ਨੇ ਕਿ ਅਸੀਂ ਇਹ ਕਰਤੂਤਾਂ ਕੀਤੀਆਂ ਨੇ।
ਹੁਣ ਸਵਾਲ ਇਹ ਉੱਠਦਾ ਹੈ ਵੀ ਜੇ ਕਰਤੂਤਾਂ ਕੀਤੀਆਂ ਨੇ, ਤੁਸੀਂ ਕਿਸ ਵਜ੍ਹਾ ਕਾਰਨ ਕੀਤੀਆਂ ਨੇ? ਜਿਹੜੇ ਹਿੰਦੂ ਤੁਸੀਂ ਮਾਰੇ ਨੇ, ਮੈਂ ਇੱਕ ਸਿੱਖ ਹਾਂ, ਮੈਨੂੰ ਕੋਈ ਇਹ ਨਹੀਂ ਕਹਿ ਸਕਦਾ ਕਿ ਤੂੰ ਹਿੰਦੂ ਹੈ, ਤੂੰ ਈਸਾਈ ਹੈ, ਤੂੰ ਮੁਸਲਮਾਨ ਹੈ। ਮੈਂ ਸਿੱਖ ਹਾਂ। ਸਿੱਖ ਵੀ ਉਹ ਬਹੁਤ ਵਾਰੀ ਬੇਨਤੀ ਕੀਤੀ ਹੈ, ਜਿਹੜਾ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਅੱਗੇ ਪਿੱਛੇ ਨਹੀਂ ਹੁੰਦੇ, ਅਸੀਂ ਕਿਸੇ ਗ੍ਰੰਥ ਨੂੰ ਨਹੀਂ ਮੰਨਦੇ, ਕਿਸੇ ਅਖੌਤੀ ਮਹਾਂਪੁਰਖ ਨੂੰ ਨਹੀਂ ਮੰਨਦੇ, ਉਹ ਸਿੱਖ ਹਾਂ। ਮੈਂ ਸਵਾਲ ਇਹ ਕੀਤਾ ਵੀ ਜੇ ਉਹ ਮਾਰੇ ਨੇ, ਜੇ ਘਟਨਾ ਹੋਈਆਂ ਨੇ, ਵਜ੍ਹਾ ਕੀ ਸੀ? ਕੀ ਕੋਈ ਉਹ ਹਿੰਦੂ ਸਿੱਖ ਧਰਮ ਦੀ ਵਿਰੋਧਤਾ ਕਰਦਾ ਸੀ? ਉਹ ਕੋਈ ਕ੍ਰਿਮੀਨਲ ਸੀ? ਉਹਦੇ ਵਿੱਚ ਕੋਈ ਇਹੋ ਜਿਹੀ ਕਹਿ ਲਈਏ ਘਾਟ ਸੀ ਜਿਹੜੀ ਤੁਹਾਥੋਂ ਨਾ ਜਰ ਹੁੰਦੀ ਹੋਵੇ? ਕੋਈ ਵਜ੍ਹਾ ਦੱਸੋ ਵੀ ਕਿਉਂ ਮਾਰੇ ਕੱਢ ਕੇ? ਜਦੋਂ ਤੁਸੀਂ ਕਹਿੰਦੇ ਹੋ ਸਾਡੀ ਕੌਮ ਤੇ ਅੱਤਵਾਦ ਦਾ ਟੈਗ ਲੱਗਾ, ਫਿਰ ਅੱਤਵਾਦ ਤੁਹਾਨੂੰ ਕਿਉਂ ਨਹੀਂ ਕਹੂਗਾ ਵੀ ਅਗਲਾ ਤੁਹਾਨੂੰ ਖਾੜਕੂ, ਤੁਹਾਨੂੰ ਅੱਤਵਾਦੀ ਕਿਉਂ ਨਹੀਂ ਕਹੂਗਾ? ਜੇ ਤੁਸੀਂ ਸ਼ਰੇਆਮ ਕਹਿੰਦੇ ਹੋ ਵੀ ਅਸੀਂ ਹਿੰਦੂਆਂ ਨੂੰ ਬੱਸਾਂ ਵਿੱਚੋਂ ਕੱਢ ਕੇ ਮਾਰਿਆ, ਤੁਸੀਂ ਸ਼ਰੇਆਮ ਮੀਡੀਆ ਤੇ ਕਹਿ ਰਹੇ ਹੋ, ਇਹ ਗੁੰਡਾਗਰਦੀ ਨਹੀਂ ਹੈਗੀ? ਕੀ ਸ਼ੱਕ ਨਹੀਂ ਪੈਦਾ ਹੁੰਦਾ? ਜਿਹੜਾ ਬੰਦਾ ਕਹਿੰਦਾ ਮੈਨੂੰ ਅੱਜ ਵੀ ਤੁਸੀਂ ਕਿਚਨ ਦੇ ਵਿੱਚ ਲੈ ਕੇ ਜਾਓ, ਜਿਹੜਾ ਰਸੋਈ ਦੇ ਵਿੱਚ ਸਮਾਨ ਪਿਆ, ਕਹਿੰਦਾ ਮੈਂ ਉਹ ਮਟੀਰੀਅਲ ਦੇ ਵਿੱਚੋਂ ਅੱਜ ਵੀ ਬੰਬ ਬਣਾ ਦੂੰਗਾ, ਤੁਹਾਨੂੰ ਸ਼ੱਕ ਨਹੀਂ ਪੈਦਾ ਹੁੰਦਾ ਵੀ ਇਹ ਖੁੱਲ੍ਹ ਕੌਣ ਦੇ ਰਿਹਾ, ਤੁਸੀਂ ਕਿਹਦੇ ਬੰਦੇ ਹੋ? ਇਹ ਸਾਬਤ ਨਹੀਂ ਹੋ ਰਿਹਾ। ਮੈਂ ਇੱਕੋ ਹੀ ਗੱਲ ਤੇ ਫੋਕਸ ਰੱਖਿਆ ਕਿ ਇਹਨੇ ਉੱਥੇ ਕਬੂਲ ਕੀਤਾ ਕਿ ਹਿੰਦੂਆਂ ਨੂੰ ਮਾਰਨ ਦੀਆਂ ਜਿਹੜੀਆਂ ਘਟਨਾਵਾਂ ਨੇ ਉਹ ਹੋਈਆਂ ਨੇ, ਇਹ ਬੰਦਾ ਖੁਦ ਕਹਿ ਰਿਹਾ। ਹੁਣ ਤੁਸੀਂ ਅੰਦਾਜ਼ਾ ਲਾਓ ਵੀ ਜਿਹੜੇ ਬੰਦੇ ਸ਼ਰੇਆਮ ਮੀਡੀਆ ਤੇ ਕਹਿ ਰਹੇ ਨੇ, ਜਿਵੇਂ ਸੰਤ ਜਰਨੈਲ ਸਿੰਘ ਕਹਿੰਦਾ ਕਿ ਮੈਂ 5000 ਹਿੰਦੂ ਵੱਢੂੰਗਾ, ਤੇ ਉੱਦਾਂ ਇਹ ਬੰਦਾ ਕਹਿ ਰਿਹਾ ਅੱਜ, ਕੀ ਤੁਹਾਨੂੰ ਸਾਬਤ ਨਹੀਂ ਹੁੰਦਾ ਵੀ ਇਹ ਬੰਦੇ ਅੱਜ ਵੀ ਗੁੰਡਾਗਰਦੀ ਕਰਦੇ ਆ? ਇਹਨਾਂ ਦੇ ਦਿਮਾਗ ਵਿੱਚ ਅੱਜ ਵੀ ਗੁੰਡਾਗਰਦੀ ਭਰੀ ਹੋਈ ਹੈ। ਜੇ ਕਿਤੇ ਇਹਨਾਂ ਨੂੰ ਅੱਜ ਮੌਕਾ ਮਿਲ ਜੇ ਵੀ ਅੱਜ ਵੀ ਉਹ ਕੋਈ ਕਸਰ ਨਹੀਂ ਛੱਡਣਗੇ ਕਿਸੇ ਨੂੰ ਕਤਲ ਕਰਨ ਵਾਸਤੇ। ਅੱਜ ਵੀ ਇਹ ਜਿਹੜੀ ਹਿੰਦੂ ਤੇ ਸਿੱਖਾਂ ਵਿੱਚ ਨਫ਼ਰਤ ਪੈਦਾ ਕਰ ਰਹੇ ਨੇ ਇਹੋ ਜਿਹੇ ਬੰਦੇ, ਕੀ ਇਹ ਜਿਹੜੇ ਬੋਲ ਮੀਡੀਆ ਤੇ ਸ਼ਰੇਆਮ ਬੋਲੇ ਜਾ ਰਹੇ ਨੇ, ਕੀ ਇਹ ਵਾਜਬ ਨੇ? ਕੀ ਸਹੀ ਨੇ ਇਹ? ਕੀ ਇਹ ਬੰਦੇ ਗੁੰਡਾਗਰਦੀ ਕਰਦੇ ਨਹੀਂ? ਇਹ ਮੈਂ ਤਾਂ ਵੀਡੀਓ ਸ਼ੇਅਰ ਕੀਤੀ, ਜਦੋਂ ਮੈਂ ਸੁਣਿਆ ਤਾਂ ਉਦੋਂ ਮੈਨੂੰ ਸ਼ੱਕ ਮਹਿਸੂਸ ਹੁੰਦਾ ਹੈ, ਸ਼ੱਕ ਪੈਂਦਾ ਹੈ ਕਿ ਇਹ ਬੰਦੇ ਵਾਕਈ ਅੰਦਰੋਂ ਕਾਲੇ ਨੇ, ਵਾਕਈ ਇਹਨਾਂ ਨੇ ਉਹ ਕਰਤੂਤਾਂ ਜੂਨ 84 ਵੇਲੇ ਜਾਂ ਜੂਨ 84 ਤੋਂ ਬਾਅਦ ਅੱਤਵਾਦ ਵੇਲੇ ਕੀਤੀਆਂ ਨੇ, ਤਾਂ ਸਾਡੀ ਕੌਮ ਤੇ ਅੱਤਵਾਦ ਦਾ ਟੈਗ ਲੱਗਾ। ਇਹ ਬੇਨਤੀ ਪ੍ਰਵਾਨ ਕਰਿਓ। ਜੇ ਕਿਸੇ ਨੂੰ ਵੀਡੀਓ ਚਾਹੀਦੀ ਹੋਈ, ਮੇਰੇ ਕੋਲੇ ਵੀ ਪਈ ਹੈ, ਤੇ ਜਾਂ ਤੁਸੀਂ ਮੱਕੜ ਸਾਹਿਬ ਦਾ ਜਿਹੜਾ ਚੈਨਲ ਹੈਗਾ ਤੇ ਸ਼ਾਇਦ ਉਹਦਾ ਨਾਂ SMT, ਉਹ ਤੁਸੀਂ ਰਿਸਰਚ ਕਰਕੇ ਦੇਖ ਲਿਓ ਕਿ ਬਾਬੇ ਬਖਸ਼ੀਸ਼ ਸਿੰਘ ਦੀ ਇਹ ਵੀਡੀਓ ਪਈ ਹੈ ਜਿਹਦੇ ਵਿੱਚ ਇਹ ਕਬੂਲ ਕਰ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।